ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ ਦਾ ਤਿੰਨ ਰੋਜ਼ਾ Salana jod Mela ਸ਼ੁਰੂ ਹੋ ਗਿਆ ਹੈ, ਜਿਸ ਦੇ ਚੱਲਦੇ ਦੂਰ ਦੁਰਾਡੇ ਤੋਂ ਸੰਗਤਾਂ ਧਾਰਮਿਕ ਸਥਲ ਤੇ ਹਾਜ਼ਰੀ ਲਗਵਾ ਰਹੀਆਂ ਨੇ। Tarntaran ਦੇ ਇਤਿਹਾਸਿਕ ਕਸਬਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਮਨਾਏ ਜਾ ਰਹੇ ਇਸ ਸਾਲਾਨਾ ਜੋੜ ਮੇਲੇ ਦੇ ਪੰਜਵੀਂ ਪਾਤਸ਼ਾਹੀ ਸਾਹਿਬ Sri Guru Arjan Dev ji ਅਤੇ ਬਾਬਾ ਬੁੱਢਾ ਸਾਹਿਬ ਨਾਲ ਜੁੜੇ ਇਤਿਹਾਸ ਬਾਰੇ ਮੁੱਖ ਗ੍ਰੰਥੀ ਗਿਆਨੀ ਨਿਸ਼ਾਨ ਸਿੰਘ ਵੱਲੋਂ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ।
ਸੰਨ ਪੰਦਰਾਂ ਸੌ ਚੁਰਾਨਵੇਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ ਪਰਮ ਸਨਮਾਨਯੋਗ ਮਾਤਾ ਗੰਗਾ ਜੀ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਆਏ ਸਨ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਅਰਦਾਸ ਕੀਤੀ ਕਿ ਸਭ ਤੁਧੇ ਥਾਵਾਂ ਮੰਗਦੇ ਨੇ ਤੇ ਕਰ ਅਰਦਾਸ, ਅਰਦਾਸ ਪ੍ਰਵਾਨ ਹੋਈ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਨਾਨਕ ਦੇ ਘਰ ਦੇ ਵਿੱਚੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਪਰਮ ਸਨਮਾਨਯੋਗ ਮਾਤਾ ਗੰਗਾ ਜੀ ਦੀ ਮੁਬਾਰਕ ਕੁੱਖ ਤੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ।
ਇਸੇ ਦਿਨ ਤੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਤਰਾਂ ਦੇ ਦਾਨੀ ਵਜੋਂ ਜਾਣਿਆ ਜਾਣ ਲੱਗਾ ਅਤੇ ਇਸ ਧਾਰਮਿਕ ਸਥਲ ਤੇ ਹਰ ਸਾਲ ਕਰਵਾਏ ਜਾਂਦੇ ਮੇਲੇ 'ਚ ਸੰਗਤਾਂ ਮਿੱਸੇ ਭੋਜਨ ਲੈ ਕੇ ਪਹੁੰਚਦੀਆਂ ਨੇ।
ਤੇ ਇੱਥੇ ਬੜੀ ਮਹਾਰਾਜ ਦੀ ਕਿਰਪਾ ਆ, ਜੋ ਵੀ ਮੰਗੀ ਉਹੀ ਮਿਲਦਾ ਆ। ਮੇਰੇ ਪੱਚੀ ਸਾਲਾਂ ਬਾਅਦ ਮਹਾਰਾਜ ਨੇ ਦੋ ਪੁੱਤਰ ਦਿੱਤੇ ਆ।
ਅੱਛਾ ਜੀ, ਤੇ ਕੀ ਕੀ ਇੱਥੇ ਚੜਾਇਆ ਜਾਂਦਾ, ਕਾਹਦੇ ਮੰਨਤਾ ਹੈ?
ਮੇਰੇ ਮਿੱਸੇ ਪ੍ਰਸ਼ਾਦੇ ਚੜਾਏ ਜਾਂਦੇ ਆ, ਜੋ ਵੀ ਚੜਾਈਏ ਉਹ ਮਹਾਰਾਜ ਆਪੇ ਕਬੂਲ ਕਰਦਾ ਸਾਰਾ ਕੁਝ।
ਇਸ ਜੋੜ ਮੇਲੇ ਦਾ ਦੇਸ਼ ਵਿਦੇਸ਼ਾਂ ਦੀ ਸੰਗਤ 'ਚ ਬਹੁਤ ਉਤਸ਼ਾਹ ਹੁੰਦਾ ਹੈ, ਜਿਸ ਦੇ ਚੱਲਦੇ ਵੱਡੀ ਗਿਣਤੀ 'ਚ ਸੰਗਤਾਂ ਇਸ ਧਾਰਮਿਕ ਸਥਲ ਤੇ ਕਰਵਾਏ ਜਾਂਦੇ ਜੋੜ ਮੇਲੇ 'ਚ ਸ਼ਿਰਕਤ ਕਰਦੀਆਂ ਹਨ। Tarntaran ਤੋਂ ਮਨਵਿੰਦਰ ਮਿਲਾਪ, Jagbani ਟੀਵੀ।